ਕੀ ਹੋਣ ਕੀ ਹੋਣ ਲੱਗਾ?
Pick up a golden. ਜਾ ਦੇ ਜਾ ਦੇ।
ਓਏ ਮਮਾ।
ਇਹ ਇਹਨੇ ਕੋਈ ਕੰਮ ਕਰਨ
ਕੀ ਕਹਿੰਦਾ ਇਹ?
ਓ
ਦੇਣਾ? ਦਮਨ, ਤੂੰ ਪੁੱਤ ਐਡਰੈਸ ਟਾਈਪ ਕਰ ਦੇ ਜਿਹੜਾ ਸਿਰ ਕੋਰੀਅਰ ਜਾਣੇ, ਠੀਕ ਹੈ?
ਕਰ ਰਹੀ ਹਾਂ ਪਾਸੇ ਹੋ।
ਲਓ ਜੀ, ਟਾਈਮ ਹੈ ਰਾਤ ਦਾ, ਵਲੌਗ ਆਪਾਂ ਰਾਤ ਨੂੰ ਸ਼ੁਰੂ ਕਰ ਲਿਆ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ
ਗਾਇਸ, ਸਾਰੇ ਮੇਰੀ ਗੱਲ ਸੁਣ ਲਓ। ਅੱਜ ਰਾਤ ਸਾਡੇ ਸ਼ਾਲੀ ਪਿੰਡ।
'ਚ ਤੁਹਾਡਾ welcome ਆ। ਤੇ ਦੇਖ ਲਓ ਤੁਸੀਂ, ਅਵਤਾਰ ਲੈਪਟਾਪ ਖੋਲ ਕੇ ਬੈਠੇ ਨੇ, 9:30 ਵਜੇ ਦਾ ਟਾਈਮ ਹੋ ਗਿਆ। ਇਹਨਾਂ ਦੀ ਡਿਊਟੀ ਤੁਹਾਨੂੰ ਮੈਂ ਕੱਲ ਵਾਲੇ ਵਲੌਗ 'ਚ ਵੀ ਦੱਸਿਆ, ਗੱਡੀ 'ਚ ਜਾਂਦੇ ਆ ਸੰਗਰੂਰ
ਉਤਮ ਉਤਮ।
ਤੇ ਅੱਜ ਪਾਪਾ ਨੇ ਗੱਡੀ ਵੀ ਠੋਕ।
ਤੇ ਹੋਰ ਸਾਡੀ ਗੱਡੀ ਦਾ ਨੁਕਸਾਨ ਹੋ ਗਿਆ। ਗੱਡੀ ਪਿੱਛੇ ਇਹਨਾਂ ਨੇ ਖੰਭੇ 'ਚ ਮਾਰੀ ਅਵਤਾਰ ਨੇ ਤੋਂ।
ਨਹੀਂ, ਖੰਭਾ ਕਿਹੜਾ ਸੀਗਾ ਪਾਪਾ?
ਉਹ ਦੋ ਮੈਂ ਸੀ, ਇੱਕ ਖੰਭਾ ਹੈ, ਉਹ ਦੇਖੇ ਦੋ ਸੀਗੇ ਜਾ ਕੇ ਉਹ 'ਚ ਵੱਜੀ ਆ।
ਅਵਤਾਰ, ਉਹ ਗੱਡੀ ਬੋਲਦੀ ਵੀ ਤਾਂ ਹੈਗੀ ਕਿ ਭਾਈ ਤੂੰ ਗਲਤ ਜਾ ਰਿਹਾ, ਉਹ ਸੁਣਿਆ ਹੀ ਨਹੀਂ।
ਹੁਣ ਮੈਂ ਧਿਆਨ ਨਾਲ ਉਹਨੂੰ ਲਿਖਵਾਉਣ ਚ ਲੱਗਿਆ ਹੋਇਆ ਸੀਗਾ ਕੁਛ, ਤਾਂ ਉਹਦੇ ਚੱਕਰ ਚ ਹੋ ਗਿਆ ਕੰਮ ਖਰਾਬ।
ਹਾਂ, ਪਤਾ ਕੀ, ਇਹਨਾਂ ਦਾ ਆਫਿਸ ਦਾ ਚੱਲਦਾ ਪਿਆ ਸੀ ਕੰਮ ਤੇ ਗਗਨ ਨੂੰ ਪਿੱਛੇ ਲੈਪਟਾਪ ਫੜਾਇਆ ਹੋਇਆ ਸੀ ਤੇ ਗਗਨ ਨੂੰ ਦੱਸ ਰਹੇ ਹਨ ਬੋਲ ਬੋਲ ਕੇ ਕਿ ਗਗਨ ਆਹ ਲਿਖ, ਆਹ ਲਿਖ। ਉਹ ਕਰਦੇ ਕਰਦੇ ਜਦੋਂ ਬੰਦੇ ਦਾ ਦਿਮਾਗ ਹੀ ਨਾ ਫਰੈਸ਼ ਹੋਏ ਤੇ ਉਹ ਕਰੇਗਾ ਕੀ? ਉਹ ਜਾ ਕੇ ਗੱਡੀ ਪਿੱਛੇ ਖੰਭੇ 'ਚ ਵੱਜੀ ਤੇ ਕਾਫੀ ਨੁਕਸਾਨ ਹੋ ਗਿਆ। ਮੈਂ ਤੁਹਾਨੂੰ ਦਿਖਾਨੀ ਆ, ਠੀਕ ਹੈ? ਉਹ ਮੈਂ ਦਿਖਾਨੀ ਆ ਤੁਹਾਨੂੰ ਕਿੰਨਾ ਕੁ
ਮੈਂ ਦਿਖਾਵਾਂ?
ਹਨੇਰਾ ਹੋ ਗਿਆ, ਇਸ ਟਾਈਮ ਦਿਖਣਾ ਨਹੀਂ ਹੈਗਾ।
ਨੁਕਸਾਨ ਹੋਇਆ। ਤੇ ਬਾਕੀ ਮੈਂ ਇਹ ਦੱਸਦਾ, ਤੁਸੀਂ ਕਹੋਗੇ ਕਿ ਸਵੇਰੇ ਤਾਂ ਇਹ ਸੰਗਰੂਰ ਪਹੁੰਚ ਗਈ, ਹੁਣ ਫਿਰ ਪਿੰਡ ਆ ਗਈ ਤੇ ਗਗਨ ਕਿੱਥੋਂ ਆ ਗਈ? ਗੌਰ ਕਰਨਾ ਸਾਡੇ ਭੈਣ ਭਰਾ ਜਿਹੜੇ ਡੀਪਲੀ ਜਾਣਦੇ। ਮੈਂ ਸੰਗਰੂਰ ਚਲੀ ਗਈ ਹਾਂ, ਮੈਂ ਸੰਗਰੂਰ ਤੋਂ ਸਮਾਨ ਚੱਕਿਆ, ਮੈਂ ਸੁਨਾਮ ਪਹੁੰਚੀ, ਠੀਕ ਹੈ, ਆਪਣੇ ਟੇਲਰਾਂ ਕੋਲ। ਟੇਲਰਾਂ ਕੋਲ ਪਹੁੰਚੀ ਤਾਂ ਗਗਨ ਤੇ ਅਮਨ ਇੱਥੋਂ ਸੁਨਾਮ ਪਹੁੰਚੀਆਂ ਹੋਈਆਂ ਹਨ।
ਟਰੈਕਿੰਗ ਨੰਬਰ ਖਰਾਬ ਕਰ ਰਿਹਾ।
ਫਿਰ ਮੈਂ ਆਪਣੇ ਕੰਮ ਨਿਬੇੜ ਕੇ ਗਗਨ ਨੂੰ ਅਸੀਂ ਨਾਲ ਲੈ ਕੇ ਘਰੇ ਆ ਗਏ ਤੇ ਅਮਨ ਉਰੀ ਨਹੀਂ ਆਏ ਹਜੇ। ਉਹਨਾਂ ਨੇ ਪਤਾ ਨਹੀਂ ਕਦੋਂ ਆਉਣਾ, ਉਹਨਾਂ ਦਾ ਕੋਈ ਟਾਈਮ ਨਹੀਂ ਹੈਗਾ ਕਿੰਨੇ ਵਜੇ ਆਉਣਗੇ, ਕਿਉਂਕਿ ਉਹਨਾਂ ਨੂੰ ਕੰਮ
ਆ ਟਰੈਕਿੰਗ ਨੰਬਰ ਖਰਾਬ ਕਰ ਰਿਹਾ ਕੰਮ।
ਨਹੀਂ ਨਹੀਂ
ਨੇ ਕਾਫੀ। ਤੇ ਮੈਂ ਆ ਕੇ ਉੱਥੋਂ ਸੰਗਰੂਰ ਤੋਂ ਹੁਣ ਅਸੀਂ ਰੋਟੀ ਰੂਟੀ ਖਾ ਕੇ ਬਸ ਬੈਠੇ ਆ। ਜਿਹੜੇ ਕੋਰੀਅਰ ਜਾਣੇ, ਮੈਂ ਦਮਨ ਨੂੰ ਕਿਹਾ ਉਹ ਐਡਰੈਸ ਕੱਢ ਦੇ ਸਾਰੇ, ਕਿਉਂਕਿ ਅਵਤਾਰ ਦਾ 12-1 ਵਜੇ ਤੱਕ ਕੰਮ ਚੱਲਦਾ। ਮੈਂ ਤੁਹਾਨੂੰ ਕੱਲ ਵਲੌਗ 'ਚ ਵੀ ਦੱਸਿਆ ਸੀ।
ਯਾਰ, ਤੂੰ ਪਾਗਲ ਹੈਗਾ, ਤੂੰ ਤਾਂ ਜਾਣਕਾਰੀ ਨਹੀਂ।
ਤੇ ਬਾਕੀ ਕੋਈ ਦਮਨ ਇਹ ਨਹੀਂ ਲਾਣੇ, ਇਹ ਫਾਸਟ ਵਾਲੇ ਨੇ, ਇਹ ਟਰੈਕਿੰਗ ਨੰਬਰ।
ਆ ਦੇਖੋ, ਇਹਨੇ ਕੀਤਾ ਹੈ, ਮੈਂ ਇਹ ਤਾਰ ਰਿਹਾ, ਚਿਪਕਾ ਰਹੀ ਹਾਂ।
ਤੇ ਚਲੋ ਜੀ, ਵਲੌਗ ਆਪਾਂ ਰਾਤ ਸ਼ੁਰੂ ਕੀਤਾ, ਦੇਖਦੇ ਆ ਇਹ ਹੁਣੀ ਕੰਪਲੀਟ ਕਰਨੇ ਆ ਕਿ ਜਾਂ ਮਾਰਨਿੰਗ ਹੋਏਗਾ, ਕਿਉਂਕਿ
ਜੰਮੂ 'ਚ ਬਾਈ, ਜੰਮੂ ਦੇ ਵਿੱਚ ਉਹਨਾਂ ਨੇ ਹਮਲੇ ਕੀਤੇ ਨੇ, ਅੱਠ ਮਿਸਾਈਲਾਂ ਤਾਂ ਉਹਨਾਂ ਨੇ ਡੇਗਤੀਆਂ ਆਪਣੇ ਇੰਡੀਆ ਵਾਲਿਆਂ ਨੇ,
ਮਾਮੂ, ਚੁੱਪ ਕਰੋ ਯਾਰ,
ਵਾਹਿਗੁਰੂ ਵਾਹਿਗੁਰੂ ਸ਼ੁਕਰ।
ਠੀਕ ਹੈ। ਤੇ ਕਹਿੰਦੇ ਪਤਾ ਨਹੀਂ ਹਮਲਾ ਹੋਇਆ ਕਿ ਨਹੀਂ ਹੋਇਆ, ਤੇ ਕਹਿੰਦੇ ਵੀ ਸਾਰਾ ਇੰਟਰਨੈਟ ਬੰਦ ਹੋ ਗਿਆ ਜੰਮੂ 'ਚ, ਕੋਈ ਮੁੰਡਾ
ਕਰੋ।
ਹਾਂ, ਮੈਂ ਮੈਸੇਜ ਕੀਤਾ ਸਾਡੇ ਜੰਮੂ ਸਾਡੇ ਭੈਣ ਭਰਾ ਨੇ ਜਿਹੜੇ ਸਾਨੂੰ ਵੀਡੀਓ ਦੇਖਦੇ ਨੇ, ਉਹਨਾਂ ਨੂੰ ਮੈਂ ਸਵੇਰ ਦੀ ਮੈਸੇਜ ਕਰ ਰਹੀ ਹਾਂ।
ਫੋਨ ਨਹੀਂ ਚੱਕ ਰਿਹਾ।
ਸਵੇਰੇ ਦੁਪਹਿਰੇ ਉਹਨਾਂ ਦਾ ਰਿਪਲਾਈ ਆਇਆ ਸੀ, ਹੁਣ ਰਿਪਲਾਈ ਨਹੀਂ ਆਇਆ। ਮੈਂ ਗੱਡੀ 'ਚ ਵੀ ਫੋਨ ਕੀਤਾ, ਮੈਸੇਜ ਕੀਤਾ, ਕੋਈ ਰਿਪਲਾਈ ਨਹੀਂ ਆਇਆ। ਤੇ ਸਾਰੇ ਜਾਣੇ ਅਰਦਾਸ ਕਰੋ ਭਈ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੇ, ਇਹ ਜੰਗ ਬੰਦ ਹੋ ਜੇ।
ਇਹ ਜੰਗ ਜਿਹੜੀ ਹੈ ਬੰਦ ਹੋ ਜੇ।
ਬਹੁਤ ਨੁਕਸਾਨ ਹੋਏਗਾ ਜਿਹੜੇ ਸਾਡੇ ਉੱਥੇ ਵੀਰ ਬੈਠੇ ਨੇ ਨਾ, ਸਾਡੀਆਂ ਭੈਣਾਂ ਦੇ, ਸਾਡੇ ਮਾਵਾਂ ਦੇ ਪੁੱਤ ਹੈਂ, ਜਿਨ੍ਹਾਂ ਦੇ ਸੁਹਾਗ ਬੈਠੇ ਨੇ, ਪਰਮਾਤਮਾ ਸੁੱਖ ਰੱਖੇ। ਬੜਾ ਡਰ ਲੱਗਦਾ ਸੱਚ ਪੁੱਛੋ ਨਾ, ਇੰਨਾ ਦਿਲ ਡਰਿਆ ਪਿਆ ਨਾ। ਜਦੋਂ ਛੋਟੇ ਛੋਟੇ ਹੁੰਦੇ ਸੀ ਨਾ ਅਸੀਂ, ਫਤਿਹ ਤੋਂ ਵੱਡੇ, ਜਦੋਂ ਆਪਣੀ ਹੋਸ਼ ਸੰਭਾਲੀ, ਉਦੋਂ ਦੇ ਸੁਣਦੇ ਆ ਰਹੇ ਹਾਂ ਲੜਾਈ ਲੱਗੇਗੀ, ਲੜਾਈ ਲੱਗੇਗੀ, ਲੜਾਈ ਲੱਗੇਗੀ। ਅੱਜ ਉਹ ਚੀਜ਼ ਦੇਖਣ ਦੇ ਆ ਤੇ ਉਹ ਚੀਜ਼ ਨੂੰ ਫੀਲ ਕਰ ਰਹੇ ਆ ਤੇ ਬਹੁਤ ਮਤਲਬ ਮਨ ਨੂੰ ਦੁੱਖ ਲੱਗ ਰਿਹਾ ਕਿ ਇਹ ਚੀਜ਼ ਕੀ, ਇਹ ਕੰਮ ਹੋ ਕੀ ਗਿਆ।
ਹਜੇ ਤਾਂ ਲੜਾਈ ਸਿਰਫ ਮਿਸਾਈਲਾਂ ਰਾਹੀਂ ਨੇੜੇ ਨੇੜੇ ਹੀ ਹੋ ਰਹੀ ਹੈ, ਪਰ ਹੈਗਾ ਤਾਂ ਨੁਕਸਾਨ ਹੀ ਹੈ, ਦੋਨੇ ਪਾਸੇ ਨੁਕਸਾਨ ਹੈ।
ਹਾਂ, ਨੁਕਸਾਨ ਹੀ ਹੈ।
ਦੇਖੋ,
ਅਸੀਂ ਤਾਂ ਕਹਿੰਦੇ ਆ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਬਸ ਸ਼ਾਂਤੀ, ਸੁੱਖ ਸ਼ਾਂਤੀ ਸਾਹ।
ਪਿਸ ਕੌਣ ਰਿਹਾ, ਪਿਸ ਕੌਣ ਰਿਹਾ?
ਪਿਸ ਤਾਂ ਅਸੀਂ ਰਹੇ ਹਾਂ ਨਾ, ਆਮ ਜਨਤਾ ਹੀ ਪਿਸ ਰਹੀ ਹੈ।
ਅਸੀਂ ਰਹੇ ਆ ਨਾ, ਆਮ ਜਨਤਾ ਹੀ ਪਿਸ ਰਹੀ ਹੈ, ਬਾਕੀ ਤਾਂ ਸਾਰੇ ਆਪਣਾ ਸੇਫ ਬੈਠੇ ਨੇ।
ਠੀਕ ਹੈ ਨਾ? ਠੀਕ ਹੈ, ਮੰਤਰੀ ਮੰਤਰੀ ਸਭ ਆਪਣੀ ਸੇਫ ਬੈਠੇ ਨੇ ਆਪਣੇ।
ਜਿਹੜੇ ਆਪਣੀਆਂ ਸਰਕਾਰਾਂ ਨੇ, ਹਾਂ, ਆਪਣੀਆਂ ਸਰਕਾਰਾਂ ਸੇਫ ਬੈਠੀਆਂ। ਬਹੁਤ ਔਖਾ ਹੋਇਆ ਪਿਆ ਜੀ। ਆਪਾਂ ਸਾਰੇ ਭੈਣ ਭਰਾ ਸਾਰੇ ਰਲ ਮਿਲ ਕੇ ਅਰਦਾਸ ਕਰਦੇ ਹਾਂ ਕਿ ਇਹ ਜੰਗ ਖਤਮ ਹੋ ਜੇ, ਲੜਾਈ ਖਤਮ ਹੋ ਜੇ ਤੇ ਆਪਣੇ ਘਰਾਂ 'ਚ ਸਾਰੇ ਆਪਣੇ ਭੈਣ ਭਰਾ ਖੁਸ਼ ਰਹਿਣ।
ਤੇ ਬਸ ਇਹ ਹੈ ਕਿ ਜਿਹੜਾ ਉਗਰਵਾਦ ਹੈ ਇਹ ਬੰਦ ਹੋਣਾ ਚਾਹੀਦਾ। ਇਹ ਚੀਜ਼ ਤਾਂ ਗਲਤ ਹੈ। ਦੇਖੋ, ਨਿਰਦੋਸ਼ ਸਾਡੇ ਮਾਰੇ ਗਏ। ਹੁਣ ਅਸੀਂ ਨੇ ਚਲੋ ਸਾਡੀ ਦੇਸ਼ ਨੇ ਤਾਂ ਉਹਦਾ ਲੈਣਾ ਸੀ ਬਦਲਾ, ਚੱਲ ਠੀਕ ਹੈ, ਅਸੀਂ ਕਿਹੜਾ ਵੀ ਕੋਈ ਆਮ ਜਨਤਾ ਤੇ ਅਟੈਕ ਕਰਤਾ।
ਉਹੀ ਹੈ ਨਾ, ਕਿਹੜਾ ਆਮ ਜਨਤਾ ਤੇ ਅਟੈਕ ਕੀਤਾ।
ਅਸੀਂ ਨੇ ਤਾਂ ਠੀਕ ਹੈ ਨਾ, ਹੁਣ ਅਗਲੇ ਨੇ ਕਹਿ ਕੇ ਉਹ ਮਾਰਿਆ ਵੀ ਕਿ ਹਾਂ ਭਾਈ ਮੋਦੀ ਨੂੰ ਜਾ ਕੇ ਕਹਿ ਦਿਓ।
ਗੁੱਸਾ ਤਾਂ ਚਲੋ ਸੀਗਾ ਮਨ 'ਚ, ਉਹ ਵੀ ਕੱਢਣਾ ਸੀਗਾ।
ਹਾਂ, ਮੋਦੀ ਨੂੰ ਜਾ ਕੇ ਕਹਿ ਦਿਓ।
ਹੁਣ ਦੇਖੋ, ਦੇਸ਼ ਦਾ ਮਾਮਲਾ ਇਹ, ਕਿਸੇ ਦੀ ਤੁਸੀਂ ਨੇ 28 ਬੰਦੇ ਨਿਰਦੋਸ਼ ਮਾਰਤੇ, ਠੀਕ ਹੈ ਨਾ?
ਵਿਚਾਰੇ ਉਹ ਕਿਵੇਂ ਗਏ ਹਨ ਘੁੰਮਣ, ਉਹਨਾਂ ਨੂੰ ਤਾਂ ਸਾਰੀ ਜ਼ਿੰਦਗੀ ਨਹੀਂ ਭੁੱਲਣਾ ਉਹਨਾਂ ਨੂੰ ਤਾਂ।
ਵਿਚਾਰੇ ਸੋਚ ਕੇ ਦੇਖੋ, ਹੁਣ ਅਟੈਕ ਤਾਂ ਹੋਇਆ ਸਿਰਫ ਉਗਰਵਾਦੀਆਂ ਤੇ, ਠੀਕ ਹੈ ਨਾ?
ਹਾਂ,
ਹੁਣ ਜਦੋਂ ਪਾਕਿਸਤਾਨ ਕਹਿੰਦਾ ਤੂੰ ਸਾਡੇ ਦੇਸ਼ ਤੇ ਅਟੈਕ ਕੀਤਾ, ਠੀਕ ਹੈ, ਅਸੀਂ ਉਗਰਵਾਦੀ ਤੇ ਕਹਿ ਕੇ ਕੀਤਾ, ਠੀਕ ਹੈ ਨਾ?
ਕਹਿ ਕੇ ਕੀਤਾ, ਸਹੀ ਗੱਲ ਹੈ ਕਿ ਉਗਰਵਾਦੀਆਂ ਤੇ ਕੀਤਾ ਉਹਨਾਂ ਨੇ, ਕੋਈ ਉਹ ਨਹੀਂ ਕਿਹਾ ਕਿ ਅਸੀਂ।
ਪਰ ਇਹ ਹੈ ਕਿ ਠੀਕ ਹੈ, ਤੁਸੀਂ ਆਪਣਾ ਰੋਕ ਲਓ ਭਾਈ ਇਹ ਲੋਕਾਂ ਨੂੰ, ਇਹੋ ਜਿਹੇ ਲੋਕਾਂ ਨੂੰ ਤੁਸੀਂ ਆਪਣਾ ਰੋਕ ਕੇ ਬਹਿ ਜਾਓ। ਆਮ ਜਨਤਾ ਇਹ 'ਚ ਪਿਸ ਰਹੀ ਹੈ, ਉਹ ਮਰੇ ਵੀ, ਜਿਹੜੇ ਉਹ ਮਰੇ ਨੇ ਉਹ ਵੀ ਆਮ ਜਨਤਾ ਹੈ, ਜਿਹੜੀ ਹੁਣ ਮਰੂਗੀ ਉਹ ਵੀ ਆਮ ਜਨਤਾ ਹੈ।
ਹਾਂ, ਇੰਨਾ ਮਤਲਬ ਪਿਆਰ ਵੱਧ ਗਿਆ ਸੀ ਆਪਣਾ ਪਾਕਿਸਤਾਨ ਦੇ ਪ੍ਰਤੀ, ਜਿਵੇਂ ਹੁਣ ਆਪਾਂ ਨਨਕਾਣਾ ਸਾਹਿਬ ਜਾਣ ਲੱਗ ਪਏ ਸੀ, ਸਾਰਾ ਕੁਝ ਹੋ ਗਿਆ ਸੀ।
ਹੋਰ ਵੀਡੀਓਜ਼ ਦੇਖਦੇ ਸੀ, ਉਹ ਸਾਡੇ ਬਾਰੇ ਬੋਲਦੇ ਸੀ, ਅਸੀਂ ਉਹਨਾਂ ਬਾਰੇ ਬੋਲਦੇ ਸੀਗੇ।
ਹਾਂ, ਉਸ ਇੱਕ ਸਾਡੇ ਵੀਰ ਨੇ ਸਪੈਸ਼ਲ ਗਾਣਾ ਵੀ ਗਾਇਆ ਸੀ, ਅਸੀਂ ਪੂਰੀ ਵੀਡੀਓ ਦੇਖੀ ਸੀ, ਪਾਕਿਸਤਾਨ ਦਾ ਵੀਰ ਸੀ।
ਹੂੰ।
ਮਤਲਬ ਇੰਨਾ ਮਨ ਨੂੰ ਸਕੂਨ ਮਿਲਿਆ ਸੀ ਨਾ ਉਹ ਵੀਡੀਓ ਦੇਖ ਕੇ ਕਿ ਬਹੁਤ ਕੁਝ ਸਾਰੇ ਆਪਣੇ ਜਿਹੜੇ ਰਿਸ਼ਤੇ ਨੇ ਸਹੀ ਹੋ ਗਏ ਨੇ, ਬਹੁਤ ਪਿਆਰ ਵੱਧ ਗਿਆ।
ਹਾਂ, ਮੈਂ ਵੀ ਕਹਿੰਦਾ ਹੁੰਦਾ, ਮੈਂ ਇੰਟਰਨੈਟ ਮੈਂ ਕਿਹਾ ਜਦੋਂ ਦਾ ਆਇਆ ਨਾ, ਪਾਕਿਸਤਾਨ ਤੇ ਹਿੰਦੁਸਤਾਨ ਦੇ ਰਿਸ਼ਤੇ ਨਾ ਵਧੀਆ ਹੋਣ ਲੱਗ ਪਏ, ਅਸੀਂ ਇੱਕ ਦੂਸਰੇ ਨੂੰ ਸਮਝਣ ਲੱਗ ਪਏ।
ਪਰ ਆ ਜਿਹੜੀ ਹੁਣ ਹਾਂ ਜੋੜਤਾ, ਹਾਂ, ਸਮਝਣ ਲੱਗ ਪਏ।
ਪਰ ਇਹ ਜਿਹੜੇ ਉਗਰਵਾਦ ਵਾਲਾ ਕੰਮ ਆ ਨਾ, ਇਹ ਚੀਜ਼ਾਂ ਗਲਤ ਕਰਾ ਦਿੰਦਾ ਹੁੰਦਾ। ਹੁਣ ਦੇਖੋ ਕਿੰਨਾ ਕੰਮ ਪੱਕਿਆ ਪਿਆ, ਦੱਸੋ ਇਹ।
ਹੁਣ ਗਲਤ ਹੀ ਹੋ ਰਿਹਾ। ਸਾਡੇ ਨਾਲ WhatsApp ਤੇ ਐਡ ਨੇ ਸਾਡੇ ਭਰਾ ਪਾਕਿਸਤਾਨ ਤੋਂ ਹੀ ਨੇ, ਉਹਨਾਂ ਦਾ ਕੱਲ ਵੀ ਮੈਸੇਜ ਆਇਆ, ਪਰਸੋਂ ਵੀ, ਜਿੱਦਾਂ ਬੁਟੀਕ ਦਾ ਲੈਂਟਰ ਪਿਆ ਸੀ।
ਹੂੰ
ਤੇ ਸਾਡੇ ਭੈਣ ਭਰਾ ਜਿਵੇਂ ਆਪਾਂ ਆਪਣੀ ਫੈਮਿਲੀ ਮੈਂਬਰ ਜਾਂ ਆਪਣੇ ਭੈਣ ਭਰਾ ਸਮਝਦੇ ਆ ਕਿ ਹਾਂ ਭਾਈ ਪਾਕਿਸਤਾਨ ਕੋਈ ਮਾੜਾ ਨਹੀਂ ਹੈਗਾ, ਪਰ ਆਹ ਚੀਜ਼ਾਂ ਜਿਹੜੀਆਂ ਨਾ ਇਹ ਕੰਮ ਖਰਾਬ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ।
ਹੂੰ ਹੂੰ। ਉਹੀ ਤਾਂ ਗੱਲ ਹੈ, ਤੁਸੀਂ ਐਕਚੁਅਲੀ ਕੀ ਹੈ ਨਾ, ਜਿਹੜੇ ਉੱਪਰਲੇ ਲੋਕ ਨੇ ਉਹ ਵਿੱਚ ਪਵਾੜਾ ਪਾਉਣ ਵਾਸਤੇ ਬੈਠੇ ਨੇ ਵਿੱਚ।
ਬੈਠੇ ਨੇ, ਬਸ ਉਹੀ ਹੈ ਨਾ। ਤੇ ਚਲੋ ਵਾਹਿਗੁਰੂ ਅੱਗੇ ਸਾਰੇ ਅਰਦਾਸ ਕਰੋ ਸਾਰੇ ਭੈਣ ਭਰਾ ਕਿ ਸੁੱਖ ਸ਼ਾਂਤੀ ਹੋ ਜੇ, ਇਹ ਜੰਗ ਜੁੰਗ ਹੋ ਜੇ ਬੰਦ। ਤੇ ਬੜਾ ਦਿਮਾਗ ਤੇ ਬੋਝ ਪਿਆ, ਟੈਨਸ਼ਨ 'ਚ ਬਹੁਤ ਸਾਰੇ ਜਾਣੇ ਜਿਹੜੇ ਵਿਚਾਰੇ ਇੱਥੇ ਡਿਊਟੀਆਂ ਤੇ ਬਾਰਡਰਾਂ ਤੇ ਬੈਠੇ ਨੇ, ਪੁੱਛੋ ਨਾ ਉਹਨਾਂ ਭੈਣ ਭਰਾ ਸਾਰੇ ਹੀ ਉਹੀ ਹੈ।
ਉਹ ਵੀ ਆਪਣੇ ਭੈਣ ਭਰਾ ਨੇ, ਉੱਧਰ ਵੀ ਆਪਣੇ ਭੈਣ ਭਰਾ ਨੇ। ਚੱਕਰ ਇਹ ਹੈ ਕਿ ਜਨਤਾ ਦੇਖੋ ਪਿਸ ਰਹੀ ਹੈ ਜਨਤਾ ਇਹਦੇ ਵਿੱਚ। ਉਹ ਜਿਨ੍ਹਾਂ ਨੇ ਕਰਨ ਵਾਲੇ, ਚਲੋ ਉਹਨਾਂ ਨੂੰ ਤਾਂ ਸਜ਼ਾ ਜਿਹੜੀ ਦੇਤੀ ਦੇਣੀ ਹੈ, ਅੱਗੇ ਜੇ ਵੀ ਦੇਣੀ ਆ ਉਹ ਤਾਂ ਹੋ ਹੀ ਜਾਣਾ।
ਬਹੁਤ ਹੋ ਹੀ ਜਾਣਾ।
ਪਰ ਇਹ ਚੱਕਰਾਂ 'ਚ ਦੇਖੋ ਆਮ ਨਿਰਦੋਸ਼ ਬੰਦੇ, ਹੁਣ ਪਾਕਿਸਤਾਨ 'ਚ ਚਲੋ ਸਾਡੇ ਦੇਸ਼ ਨੇ ਹਮਲਾ ਕੀਤਾ ਜਾਂ ਜੋ ਵੀ ਹੈ, ਨਿਰਦੋਸ਼ ਕੋਈ ਮਾਰੇ ਜਾ ਰਹੇ ਨੇ, ਉਹ ਭੱਜੇ ਫਿਰਦੇ ਨੇ, ਲੁਕਦੇ ਫਿਰਦੇ ਨੇ, ਆਪਣੇ ਘਰਾਂ ਤੋਂ ਬੇਘਰ ਹੋ ਗਏ ਨੇ।
ਹਾਂ,
ਹੁਣ ਸਾਡੇ ਬਾਰਡਰਾਂ 'ਤੇ ਵੀ ਸਾਡੇ ਜਿਹੜੇ ਪੰਜਾਬੀ ਭਾਈ ਭੈਣ ਭਾਈ ਨੇ, ਉਹ ਸਾਰੇ ਆਪਣਾ ਉੱਥੋਂ ਆਪਣਾ ਘਰ ਛੱਡ ਕੇ ਸਮਾਨ ਚੱਕ ਕੇ, ਸੋਚੋ ਕਿੰਨਾ ਔਖਾ ਹੈ, ਕਿੰਨਾ ਔਖਾ ਹੈ।
ਹਾਂ, ਕਿੰਨਾ ਸਾਨੂੰ ਕੋਈ ਕਹਿ ਦੇ, ਕੱਲ ਵੀ ਅਸੀਂ ਵੀਡੀਓ 'ਚ ਗੱਲ ਕਰਦੇ ਹਾਂ, ਸਾਨੂੰ ਕੋਈ ਕਹਿ ਦੇ ਇੱਥੋਂ ਦੂਜੇ ਥਾਂ ਹਾਂ,
ਸਾਨੂੰ ਕੋਈ ਕਹਿ ਦੇ ਕਿ ਆਹ ਘਰ ਛੱਡ ਕੇ ਤੁਸੀਂ ਭਾਈ ਕਿਤੇ ਸੇਫ ਜਗ੍ਹਾ ਤੇ ਪਹੁੰਚੋ, ਆਪਣਾ ਸਮਾਨ ਚੱਕਣਾ ਕਿੰਨਾ ਔਖਾ ਹੈ, ਘਰਾਂ ਨੂੰ ਤਾਲੇ ਲਾਉਣੇ ਕਿੰਨੇ ਔਖੇ ਨੇ।
ਬਹੁਤ ਔਖਾ। ਇਹ ਚੀਜ਼ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਉਹਨਾਂ ਨੇ ਫੀਲ ਕੀਤੀ ਸੀ, ਅੱਜ ਵੀ।
ਇਹ ਜੰਗਾਂ ਤਾਂ ਨਾ ਹੀ ਹੋਣ ਚੰਗੀ ਗੱਲ ਆ, ਪਰ ਜੰਗਾਂ ਉਹ ਦੂਸਰੇ ਦੇਸ਼ਾਂ 'ਚ ਦੇਖ ਹੀ ਚੁੱਕੇ ਆ, ਇਜ਼ਰਾਈਲ, ਇਰਾਕ, ਉੱਧਰਲੇ ਪਾਸੇ ਈਰਾਨ, ਤੇ ਕਿੰਨਾ ਨੁਕਸਾਨ ਦੇਖੋ, ਕਿੰਨਾ ਨੁਕਸਾਨ ਹੁੰਦਾ ਹੈ ਉੱਥੇ, ਪੂਰਾ ਮਲਬਾ ਹੀ ਮਲਬਾ ਬਿਖੇਰਿਆ ਪਿਆ।
ਹਾਂ, ਉਹ ਤਾਂ ਸੁਣੀਆਂ ਸੀ, ਉਧਰ ਸੁਣੀਆਂ।
ਰੋਜ਼ ਦਾ ਹੀ ਉੱਧਰ ਤਾਂ।
ਹੂੰ।
ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਾਂਤੀ ਬਣਾਈ ਰੱਖੇ ਬਸ,
ਅਸੀਂ ਕਹਿੰਦੇ ਵੀ ਇਹ ਜਿਹੜੀ ਜੰਗ ਹੈ ਖਤਮ ਹੋਵੇ ਤੇ ਆਮ ਜਨਤਾ ਆਪਣੀ ਸਹੀ ਤਰੀਕੇ ਨਾਲ ਰਹੇ, ਉਗਰਵਾਦ ਜਿਹੜਾ ਸੀਗਾ ਖਤਮ ਹੋਵੇ।
ਜਿਵੇਂ ਪਹਿਲਾਂ ਜ਼ਿੰਦਗੀ ਜਿੰਦੇ ਸੀ।
ਕਿਸੇ ਨੂੰ ਨਹੀਂ ਚੰਗਾ ਲੱਗਦਾ ਇਹ ਉਗਰਵਾਦ, ਤੇ ਆਮ ਨਿਰਦੋਸ਼ ਲੋਕਾਂ ਨੂੰ ਨਾ ਮਾਰਿਆ ਜਾਵੇ।
ਇਹ ਚੀਜ਼ ਨੂੰ ਭੁੱਲੀ ਬੈਠੇ ਹਾਂ ਆਪਾਂ, ਇਹ ਚੀਜ਼ ਨੂੰ ਭੁੱਲੀ ਬੈਠੇ ਹਾਂ ਕਿ ਕਸ਼ਮੀਰ 'ਚ ਆਹ ਕੁਝ ਹੋ ਗਿਆ।
ਹਾਂ, 2 ਸਾਲ ਤੋਂ ਕਸ਼ਮੀਰ, ਅਸੀਂ ਆਪ ਸੋਚ ਰਹੇ ਜਾਈਏ
ਅਸੀਂ ਇਹੋ ਜਿਹੇ ਪਲਾਨ ਕਰਦੇ ਪਏ ਹਾਂ ਕਿ ਅਸੀਂ ਕਸ਼ਮੀਰ ਚੱਲੀਏ।
ਵੀ ਅਸੀਂ ਕਸ਼ਮੀਰ ਜਾਵਾਂਗੇ।
ਹਾਂ, ਇਹ ਚੀਜ਼ ਸੋਚੀ ਨਹੀਂ ਆਪਾਂ ਨੇ ਕਿ ਐਵੇਂ ਵੀ ਹੋ ਸਕਦਾ। ਚਲੋ ਬਾਕੀ ਜੀ ਅਰਦਾਸ ਕਰੋ ਸਾਰੇ ਜਾਣੇ। ਤੇ ਚਲੋ ਜੀ ਆਪਾਂ ਵੀ ਕਰ ਲਈਏ ਕੰਮ, ਕੋਰੀਅਰ ਪੈਕ ਕਰ ਲਏ ਕੁਛ ਤੇ ਕੁਛ ਕਰਨੇ ਨੇ, ਤੇ ਐਡਰੈਸ ਲਿਖਾ ਲਾ ਮੈਂ। ਤੇ ਬੰਦੇ ਰੋਟੀ ਰੂਟੀ ਖਾ ਕੇ ਬੈਠੇ ਨੇ ਫੋਨ ਚਲਾਉਣ, ਛੱਡ ਦੋ ਘੜੀ ਬਾਹਰ ਘੁੰਮ ਲਓ। ਲਓ ਜੀ ਗਗਨ ਨੂੰ ਅੱਜ ਛੁੱਟੀ, ਤੇ ਅੱਜ ਗਗਨ ਕੋ ਆਪਾਂ ਨੇ ਇੰਨਾ ਕੰਮ ਕਰਾਉਣਾ, ਇੰਨਾ ਕੰਮ ਕਰਾਉਣਾ ਨਾ।
तो बन सकता है एक सूट का वो सीन का जो इसका बना रहा है रात को बेटी का।
ਅੱਜ ਮੇਰੇ 'ਚ ਹਿੰਮਤ ਨਹੀਂ, ਮੇਰੇ ਪੱਟ ਦੇ ਦਰਦ ਕਰਨ ਨਾਲ ਬੁਖਾਰ ਹੋਇਆ ਪਿਆ ਮੈਨੂੰ।
किसी का भी एक जो दो हैंड वर्क वाले सूट है ना दो, उससे वो तो दो दो
ਪਤਾ ਰਾਤ ਆਪਾਂ ਸੁੱਤੀਆਂ ਨਹੀਂ ਨਾ, 1-1:30 ਵੱਜ ਗਏ ਆਪਾਂ ਨੂੰ।
ਇਸ ਤੋਂ ਵੱਧ ਮੈਂ ਨਹੀਂ ਸੁੱਤੀ।
ਬਸ ਮਾਹੌਲ ਜਦੋਂ ਦਾ ਖਰਾਬ ਹੋਇਆ ਸੀ ਆ ਜੰਗ ਲੱਗਣ ਨਾਲ ਨਾ, ਬੜਾ ਦਿਮਾਗ ਤੇ ਬੋਝ ਪਿਆ ਹੋਇਆ, ਤੇ ਅਸੀਂ ਰਾਤ ਸੌ ਹੀ ਨਹੀਂ ਪਾਈਆਂ, ਬੜੇ ਸਵੇਰੇ ਲੇਟ ਉੱਠੀਆਂ।
और बड़े बड़े वाले में कपड़ा ही नहीं उसमें कोई।
ਸਵੇਰੇ ਪਤਾ ਲੱਗਾ ਕਿ ਬੱਚਿਆਂ ਨੂੰ ਸਕੂਲ ਦੀ ਛੁੱਟੀ ਹੈ, ਗਗਨ ਨੂੰ ਵੀ ਛੁੱਟੀ।
जो वर्क वाले सूट है, जो वर्क वाले के क्रेप वाले के है, क्रेप वाली सलवार है, शरारा बना था।
ਤੇ ਅੱਜ ਅਸੀਂ ਡੀਪਲੀ ਸਫਾਈਆਂ ਕਰ ਰਹੇ ਹਾਂ, ਕਿਉਂਕਿ ਸਾਰਾ ਸਮਾਨ ਇੱਧਰ ਉੱਧਰ ਕਰਨਾ ਹੈ ਆਪਾਂ ਨੇ।
कट गया दोनों ही हो गए।
ਤੇ ਇੱਧਰ
ਤੇ ਪੈ ਹੈਵੀ ਸੂਟ ਥੋੜੀ ਪਾ ਕੇ ਜਾਣਾ ਯਾਰ।
और
ਵਿਆਹ 'ਚ ਹਾਂ ਸਵਾਲਾ ਮਨ ਸੋਹਣਾ ਹੈ, ਤੇ ਵਰਕ ਕਰਵਾ ਲਾ ਤੂੰ, ਬਹੁਤ ਸੋਹਣਾ।
ਹੋਰ
ਇਹਦੇ ਨਾਲ ਬੋਟਮ ਇਹਦੇ 'ਚ ਮੈਚ ਕਰ ਲੈ ਕੋਈ ਪ੍ਰਿੰਟ।
ਇਹ ਜੀ ਉਹ ਵਰਕ ਕਰਾਓ ਦੂਸਰਾ ਥ੍ਰੈਡ ਵਰਕ।
ਤੁਸੀਂ ਆਹ ਵਾਲੇ ਸੂਟ ਦੇ ਆਈ ਸਟਿਚ ਕਰਨ ਨੂੰ?
ਨਹੀਂ, ਕਢਾਈ ਨੂੰ ਦੇ ਕੇ ਆਈ ਅਮਨ, ਮੇਰਾ ਤੇ ਤੇਰਾ।
ਇਹਨਾਂ ਤੇ ਆ ਵੀ ਚੱਲ ਰਹੀ ਹੈ, ਦੇਖੀ।
ਕਾਜ ਕਿਹੜੀ ਕਢਾਈ ਕਰਾਏਂਗੀ?
ਹਾਂ ਸੋਹਣੀ ਲੱਗੂ ਅਮਨ, ਕੰਟਰਾਸਟ ਸੋਹਣਾ ਹੈ।
ਅਮਨ, ਆਹ ਸ਼ਰਟ ਬਣਾ, ਆਹ ਨਾਲ ਸਲਵਾਰ ਬਣਾ, ਜਿੱਦਾਂ ਦੀ ਬਣੀ ਹੋਈ ਨਾ ਡਰੈਸ ਸ਼ਰਟ,
ਹਾਂ ਇਹ ਸਲਵਾਰ ਬਣਾਈ ਉੱਚਾ ਪਰ
ਉੱਚਾ ਨਹੀਂ ਵਧੀਆ ਲੱਗਦਾ ਇਹ,
ਉਦਾਂ ਦੀ ਕੋਈ ਬਣਾਈ ਫਿਰ। ਨਹੀਂ ਨਹੀਂ ਨਹੀਂ, ਉੱਚਾ ਨਹੀਂ, ਲੌਂਗ ਬਣਾਈ।
ਇਹਨੂੰ ਛਿੱਕ ਆ ਜਾਂਦੀ ਹੈ।
ਥੋੜਾ ਹਲਕਾ ਏ ਲਾਈਨ 'ਚ ਬਣਾ ਕੇ ਨਾ ਸ਼ਰਟ ਉੱਤੇ ਵਰਕ ਕਰਵਾ ਲਿਆ।
Shirt plain, Centre panel ਪਵਾ ਲਿਆ ਬਸ ਕਢਾਈ ਦੇ।
Plain shirt. ਹਾਂ, ਸੈਂਟਰ ਇੱਥੇ ਵੀ ਨਹੀਂ ਪਾਉਣੇ ਹੈਗੇ, ਸਾਈਡਾਂ ਤੇ ਜਿਹੜੇ ਸੈਂਟਰ ਪੈਨਲ ਹੋਣ।
ਨਹੀਂ ਨਹੀਂ, ਹਾਂ ਅੰਡਰ ਆਰਮਸ ਨਹੀਂ ਹੁੰਦੇ ਜਿਹੜੇ, ਉਹ ਪਵਾ ਲਾ।
ਹੂੰ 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 ਦੇਖ ਸਹੀ ਚੱਲ ਰਹੀ ਹੈ ਨਾ ਸ਼ਰਟ।
ਚੱਲ ਰਹੀ ਹੈ, ਸੋਹਣਾ ਲੱਗ ਰਿਹਾ। ਵਿੱਚ ਦੇਖ ਆਹ ਜਿਹੜਾ ਪੱਤਿਆਂ ਦੇ ਵਿੱਚ ਕਲਰ ਹੈ ਸੇਮ ਇਹਦੇ ਨਾਲ ਦਾ, ਸੂਟ ਨਾਲ ਦਾ, ਚੈੱਕ ਤਾਂ ਕਰ। ਆ ਦੇ।
ਦੇਖ ਦੋ ਭੈਣ ਬਣ ਕੇ
ਨਹੀਂ ਨਹੀਂ, ਹੋਰ ਤਾਂ ਫਿਰ ਕੋਈ ਰਲਦਾ ਵੀ ਨਹੀਂ ਨਾ, ਹੋਰ ਤਾਂ ਕੋਈ ਰਲਦਾ ਵੀ ਨਹੀਂ।
ਨਹੀਂ ਨਹੀਂ, ਪੂਰੀ ਮੈਚ ਕਰਨ ਦੀ ਹੈ।
ਉਹ ਪਿੱਛੇ ਪਿਆ ਫਰੋਜੀ ਪਰਪਲ, ਉਹ ਵੀ ਨਹੀਂ ਵਧੀਆ ਲੱਗ ਰਿਹਾ।
ਲਾਲ ਕਰ ਲਓ ਕੰਟਰਾਸਟ।
ਆ ਉੱਤਮ ਨੂੰ ਸਿੱਧਾ ਕਰ, ਉੱਤਮ ਨੂੰ ਕਾਹਤੋਂ ਵਿੰਗਾ ਕੀਤਾ? ਐ ਲੱਗਦਾ ਹਲਦੀ ਪਾਈ ਹੋਈ ਡੱਬੇ 'ਚ।
ਬੜਾ ਸਵਾਦ ਚੂਰਨ ਤੇ ਜਾ 2 ਮਿੰਟਾਂ 'ਚ ਖਤਮ ਕਰ ਦਿੰਦਾ।
ਚੂਰਨ ਹਾਏ ਤੇਰੇ ਪਾਪਾ ਮੰਗਣ ਨੇ ਹੁੰਦਾ, ਮੂੰਹ ਨੂੰ ਦੇਣਾ ਵਿਚਾਰੇ ਨੂੰ।
ਆਪਣਾ ਪੀਲਾ ਕਰ ਲਓ ਅਸੀਂ ਕੰਟਰਾਸਟ।
ਕਿਹੜਾ ਪੀਲਾ?
ਕੋਈ ਵੀ ਪੀਲਾ ਕਰ।
ਨਹੀਂ ਪੀਲਾ ਤਾਂ ਨਹੀਂ ਸੋਹਣਾ ਲੱਗਣਾ।
ਪਨੀਤ ਆਈਫੋਨ ਔਨ ਕਰੀ ਇੱਕ ਮਿੰਟ। ਪੂਰਾ ਫੜਾਓ ਟਾਈਮ ਤੇ ਤੁਸੀਂ ਫੋਨ ਚੁੱਕ ਲੈਂਦੇ ਹੋ।
ਆਨ ਤਾਂ ਕਿਸੇ ਦੀ
ਯਾਰ ਸਾਰਿਆਂ ਦੇ ਵਲੌਗ ਥੋੜੀ ਬਣ ਜਾਏਗਾ।
ਹੂੰ
ਹੁੰਦੇ ਆ।
ਹਾਏ ਪ੍ਰਨੀਤ, ਹੌਲੀ, ਕੜਾ ਕੜਾ।
ਦਮੂ ਦੇ ਉਰੇ ਕੀ ਲੱਗਿਆ। ਮੈਂ ਮੰਮੀ ਨੇ ਕਾਰਡ ਕਾ ਲਗਾਇਆ, ਨਜ਼ਰ ਨਾ ਲੱਗ ਜਾਏ।
ਤੈਨੂੰ ਕਾਲੇ ਨੂੰ ਕੀ ਨਜ਼ਰ ਲੱਗਣੀ
ਹਾਂ।
ਹਾਂ, ਤੇਰਾ ਉਹ ਐਕਸੀਡੈਂਟ ਜਦੋਂ ਹੋਇਆ ਸੀਗਾ,
ਹੈ?
ਉਹ ਥੋੜੀ ਹੈ ਤੇ ਆ ਗਿਆ ਗਿਆ
ਨਹੀਂ, ਇਹ ਕਲੋਰ ਹੋਰ ਸੀ, ਉਹ ਹੋਰ ਸੀ ਨਾ।
ਉਹ ਹੋਰ ਸੀਗੀ।
ਉਹ ਕੋਡਾ ਪਾੜਿਆ ਸੀ ਉਹਦਾ।
ਉਹ ਰੋਈ ਫਟ ਗਈ ਸਾਰੀ, ਗੋਲ ਚਕਾਰਾ ਬਣ ਗਿਆ ਸੀ।
ਚਕਾਰਾ ਨਹੀਂ, ਗੋਲ ਕਚਾਰਾ।
ਗੋਲ ਕਚਾਰਾ।
ਕਚਾਰਾ ਕਿ ਚਕਾਰਾ?
ਚਕਾਰਾ।
ਗੋਲ ਚਕਾਰਾ ਕਚਾਰਾ।
ਚਕਾਰਾ ਹੁੰਦਾ।
ਗੋਲ ਚਕਾਰਾ। ਗਗਨ ਉੱਠੀਏ, ਕੰਮ ਕਰੇ।
ਝਾਰਾ ਹੁੰਦਾ ਕਿ ਝਕਾਰਾ ਹੁੰਦਾ ਗੋਲ?
ਪਤਾ ਨਹੀਂ ਚਕਾਰਾ ਹੁੰਦਾ ਕਿ ਕਚਾਰਾ ਹੁੰਦਾ ਹੈ।
ਗੋਲ ਚਕਾਰਾ।
ਨਹੀਂ, ਗੋਲ ਕਚਾਰਾ ਵੀ ਕਚਾਰਾ।
ਗੋਲ ਕਚਾਰਾ।
ਗੋਲ ਚਕਾਰਾ, ਗੋਲ ਚਕਾਰਾ ਹੁੰਦਾ।
ਚਕਾਰਾ।
ਗੋਲ ਝਕਾਰਾ ਵੀ ਨਹੀਂ ਹੁੰਦਾ, ਨਾ ਗੋਲ ਝਕਾਰਾ ਹੁੰਦਾ, ਗੋਲ
ਚਕਾਰਾ ਚਕਾਰਾ।
ਨਹੀਂ, ਤੂੰ ਇੱਥੋਂ ਸਾਲ ਵਾਲਾ ਗੋਲ ਚੱਕਰ, ਗੋਲ ਚਕਾਰਾ ਹੀ ਬਣਦਾ।
ਚੱਕਰ ਹੁੰਦਾ।
ਹਾਂ, ਗੋਲ ਚੱਕਰ।
ਗੋਲ ਚਕਾਰਾ, ਇਹਦਾ ਗਲਤ ਨਹੀਂ ਲੱਗਦਾ ਗੋਲ ਚਕਾਰਾ।
ਗੋਲ ਝਕਾਰਾ ਹੁੰਦਾ ਹੀ ਨਹੀਂ, ਗੋਲ ਚੱਕਰ ਹੁੰਦਾ।
ਗੋਲ ਕਚਾਰਾ ਨਹੀਂ ਕਹਿੰਦੇ ਹੁੰਦੇ, ਗੋਲ ਕਚਾਰਾ ਬਣਾ ਲੈ।
ਉਹ ਤੇ ਸਾਡੀ ਲੈਂਗੁਏਜ ਹੀ ਬਥੇਰਾ ਕੁਝ ਬੋਲਦੇ ਆ।
ਗੋਲ ਚਕਾਰਾ।
ਐ ਕਰੋ ਜਾਂ ਹਾਂ, ਸੋ ਬੁਟੀਕ ਚੋਂ ਕੱਪੜੇ ਕੱਢ ਕੇ ਸਾਰੇ ਸੋਫੇ ਤੇ ਰੱਖ ਲਓ। ਕਿਹੜਾ ਸੋਫਾ ਜਿਹੜਾ ਖਾਲੀ ਪਿਆ?
ਨਾ ਉਹ ਕਰਮਾਂ ਵਾਲੇ ਭਰੇ ਪਏ ਨੇ।
ਗਗਨ, ਉਹ ਸੂਟ ਪੈਕ ਨਹੀਂ ਕੀਤਾ?
ਉਹਨੂੰ ਪੈਕ ਹੀ ਕਰਾਂ, ਤੁਸੀਂ ਦਓਗੇ ਤੇ ਪੈਕ ਕਰਾਂਗੇ। ਇੱਕ ਤੁਹਾਡੇ ਕੋਲ ਪਿਆ, ਇੱਕ ਤਾਂ ਆਪਣੇ ਅੰਦਰ ਹੀ ਪਿਆ ਬੁਟੀਕ 'ਚ।
ਦੇਖਦੀ ਹਾਂ, ਚਲੋ ਵੇਖਦੀ ਹਾਂ।
ਦੇਖੋ ਜੇ ਪਿਆ ਤਾਂ ਦਓ, ਪੈਕ ਕਰੀਏ, ਇਹ ਵੀ ਪਜਾਈਏ ਆਪਾਂ।
ਚਲੋ ਜੀ, ਆਪਾਂ ਵੀ ਕਰੀਏ ਆਪਣੇ ਕੰਮ ਕਾਰ ਸ਼ੁਰੂ ਤੇ ਆਪਾਂ ਵੀਡੀਓ ਸ਼ੂਟ ਕਰਨੀ ਬੁਟੀਕ ਵਾਲੇ ਦੀ ਵੀ, ਆਪਣੇ ਦੀ ਚੈਨਲ ਦੀ। ਤੇ ਇਹ ਸੂਟ ਤੁਸੀਂ ਆਪਾਂ ਨੇ ਬਣਵਾਇਆ ਜੀ ਮਛਲੀ ਕਾਟਨ ਦੇ ਉੱਪਰ। ਇਹ ਆਪਾਂ ਪੂਰਾ ਪੰਜਾਬੀ ਪਹਿਰਾਵੇ ਤੇ ਤੁਹਾਨੂੰ ਦਿਖਾ ਦਾਂਗੇ। ਫਿਰ ਆਪਾਂ ਨੈਕ ਬਣਵਾਇਆ ਤੇ ਬਾਜੂ ਬਣਾਏ ਨੇ ਹੈਵੀ। ਐਵੇਂ ਦਾ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੁਆਇਸ ਦੱਸ ਦਿਓ। ਜੇ ਤੁਸੀਂ ਇਸ ਕਲਰ ਤੇ ਬਣਾਉਣਾ, ਇਸ ਕਲਰ ਤੇ ਬਣਾ ਲਿਓ, ਠੀਕ ਹੈ।
ਬੇਟੇ, 2 ਮਿੰਟ ਪੋਚਾ ਲੱਗਿਆ, ਖੜ ਜਾ।
ਇਹ ਖੁਦ ਮੇਰਾ ਸਟਿਚ ਕਰਾਇਆ, ਤੁਹਾਨੂੰ ਰੀਲ ਇਹਦੀ ਇੰਸਟਾਗ੍ਰਾਮ ਤੇ ਮਿਲ ਜੇਗੀ, ਠੀਕ ਹੈ ਜੀ।
ਉਹ ਤੇ ਪੁੱਤ ਸਾਰਾ ਗਿੱਲਾ।
ਤੇ ਇਹਦੇ ਨਾਲ ਵੈਸੇ ਤਾਂ ਇਹ ਜਿਹੜਾ ਸੂਟ ਸੀ ਵਿਦਆਊਟ ਦੁਪੱਟਾ ਸੀ, ਵੈਸੇ ਮੈਂ ਦੁਪੱਟਾ ਰੈਡੀ ਕਰਵਾ ਲਿਆ ਆਹ ਕਲਰ ਦਾ, ਮਹਿਰੂਨ ਦਾ। ਇਹ ਮੈਂ ਤੁਹਾਨੂੰ ਉਸ ਵੀਡੀਓ 'ਚ ਦਿਖਾ ਦਾਂਗੀ। ਬਾਕੀ ਇੱਕ ਇਹ ਜਾਰਜਟ ਦਾ ਆਪਾਂ ਰੈਡੀ ਕਰਵਾਇਆ, ਜੇ ਸਾਡੀ ਕਿਸੇ ਭੈਣ ਨੇ ਬਾਏ ਕਰਨਾ ਹੋਏ ਤਾਂ ਕਰ ਸਕਦੇ ਨੇ। ਲਓ ਜੀ, ਇਹ ਵੀ ਬੜਾ ਸੋਹਣਾ ਡਿਜ਼ਾਈਨ ਹੈ, ਕਲਰ ਵੀ ਬਹੁਤ ਪਿਆਰਾ ਹੈ। ਇਹਦੇ ਨਾਲ ਵੀ ਦੁਪੱਟਾ ਤੁਸੀਂ ਟਾਈ ਐਂਡ ਡਾਈ ਰੱਖ ਲਓ, ਚਾਹੇ ਪਿੰਕ ਕਲਰ ਰੱਖ ਲਓ, ਚਾਹੇ ਮਹਿੰਦੀਆ ਕਲਰ ਰੱਖ ਲਓ, ਚਾਹੇ ਲਵੈਂਡਰ ਕਲਰ ਰੱਖ ਲਓ, ਇਹ ਤੁਹਾਡੀ ਚੋਇਸ ਹੈ।
ਚਾਹੇ ਟਾਈ ਐਂਡ ਡਾਈ ਦਾ।
ਹਾਂ, ਟਾਈ ਐਂਡ ਡਾਈ ਰੱਖ ਲਓ ਬਸ। ਤੇ ਬਾਕੀ ਆਪਾਂ ਵੀਡੀਓ ਤੁਹਾਡੇ ਵਿੱਚ ਦਿਖਾ ਦਾਂਗੇ ਤੁਹਾਨੂੰ ਜਿਹੜੇ ਜਿਹੜੇ ਆਪਾਂ ਨੇ ਰੈਡੀ ਕਰਵਾਏ ਨੇ। ਹਜੇ ਵੀਡੀਓ ਸ਼ੂਟ ਨਹੀਂ ਕੀਤੀ ਆਪਾਂ ਨੇ।
ਮੈਨੂੰ ਦੇ ਦਿਓ ਕੋਈ ਡਿਜ਼ਾਈਨ ਜਿਹਾ ਹੈਗਾ ਧਿਆਨ ਚ।
ਡਿਜ਼ਾਈਨ ਆਪਾਂ ਆਪਣੀਆਂ ਭੈਣਾਂ ਦੇ ਤਿਆਰ ਕਰਦੇ ਨੇ ਡਿਜ਼ਾਈਨ ਸੋਹਣੇ ਸੋਹਣੇ, ਆਪਣੇ ਵਾਰੀ ਸਾਡੇ ਕੋਲ ਡਿਜ਼ਾਈਨ ਹੀ ਨਹੀਂ ਹੁੰਦੇ ਕਿ ਅਸੀਂ ਡਿਜ਼ਾਈਨ ਕਿਹੜਾ ਬਣਾਈਏ।
ਉਹ ਹੁਣ ਸੋਚਦੇ ਕਿਹੜਾ ਡਿਜ਼ਾਈਨ ਬਣਾਈਏ।
ਆਹ ਆਪਾਂ ਬਣਾਇਆ ਜੀ ਟੈਬੀ ਕਾਟਨ ਦੇ ਉੱਤੇ। ਇਹ ਸਿਰਫ ਕੱਲਾ ਨੈਕ ਬਣਾਇਆ, ਸਾਰਾ ਮਸ਼ੀਨ ਵਰਕ ਦਾ ਕੰਮ ਹੈ। ਤੇ ਸਫਾਈ ਦੇਖੋ ਸਾਡੇ ਕੰਮ ਦੀ, ਮੈਂ ਇਹਦੇ ਵਿੱਚ ਤੁਹਾਨੂੰ ਦਿਖਾ ਦੇਣੀ ਆ। ਬਾਕੀ ਤੁਸੀਂ ਸਾਡੇ ਪੰਜਾਬੀ ਪਹਿਰਾਵੇ ਚੈਨਲ ਤੇ ਦੇਖ ਲਿਓ।
ਫਿਰ ਉੱਥੇ ਹੀ ਦਿਖਾਇਓ ਨਾ ਸਾਰਾ।
ਨਹੀਂ, ਮੈਂ ਇੱਥੇ ਵੀ ਦਿਖਾ ਦਾਂ ਨਾ, ਵਿੱਚ ਭੈਣ ਭਰਾ ਸਾਡੇ ਕਈ ਇੱਥੇ ਵੀ ਵੇਖਣ ਵਾਲੇ ਨੇ ਨਾ।
ਗਗਨ ਟਾਈਮ।
ਆਹ ਰਮਨ ਵਰਗੀ ਲੱਗਣੀ ਸੀ।
ਕੀ ਕਹਿਣਾ?
ਸੋਨੂ ਮੰਮਾ ਨੂੰ ਘਰੋਂ ਬਾਹਰ ਕੋਈ ਪੁੱਛਦਾ ਨਹੀਂ ਤੇ ਮੈਂ ਜਿਹੜੇ ਦੇਸ਼ ਜਾਵਾਂ ਮੈਨੂੰ ਕਰਦੇ ਸਲੂਟ। ਸ਼ਾਰਟ ਗਨ ਉੱਤੇ ਲਿਖਿਆ ਮੈਂ ਲਾਈਕ।
ਜੇ ਸੋਨੂ ਮੰਮਾ ਨੂੰ ਨਹੀਂ ਪੁੱਛਦੇ ਤੇ ਮੁੰਡੇ ਨੂੰ ਸਲੂਟ ਕਰਦੇ, ਗੱਲ ਤਾਂ ਇੱਕੋ ਹੀ ਹੈ ਫਿਰ। ਹੈਂ, ਗੱਲ ਤਾਂ ਇੱਕੋ ਹੀ ਹੈ। ਜੇ ਮੈਨੂੰ ਕੋਈ ਨਹੀਂ ਪੁੱਛਦਾ, ਤੈਨੂੰ ਤਾਂ ਸਲੂਟ ਮਾਰਦੇ ਨੇ ਨਾ ਫੇਰ।
ਹੂੰ।
ਮੰਨਣ ਵਾਲੀ ਗੱਲ ਕਿ ਨਹੀਂ? ਨਹੀਂ ਮੰਨਣ ਵਾਲੀ।
ਦਮੂ ਨੂੰ ਘਰੇ ਕੋਈ ਪੁੱਛਦਾ ਨਹੀਂ
ਇਹ ਸੱਚੀ ਗੱਲ ਹੈ, ਮੈਨੂੰ ਕੋਈ ਨਹੀਂ।
ਤੇ ਮੈਂ ਜਿਹੜੇ ਪਿੰਡ ਜਾਵਾਂ ਮੈਨੂੰ ਕਰਦੇ ਸਲੂਟ।
ਜੀ ਚਾਹ ਆਪਣੀ ਆ ਚੁੱਕੀ ਹੈ ਬਣ ਕੇ ਤੇ ਹੁਣ ਆਪਾਂ ਪੀਵਾਂਗੇ ਚਾਹ। ਚਾਹ ਪੀ ਕੇ ਅਸੀਂ ਫੇਰ ਐਕਟਿਵ ਹੋਣਾ, ਕਿਉਂਕਿ ਅਸੀਂ ਅੱਜ ਬਹੁਤ ਕੰਮ ਕਰਨੇ ਜਿਹੜਾ ਧਾਰੇ ਅੱਜ ਤਾਂ ਕਰਨੇ ਹੀ ਕਰਨੇ। ਦੁਨੀਆ ਇੱਧਰ ਦੀ ਇੱਧਰ ਹੋ ਜਾਏ, ਅੱਜ ਆਪਾਂ ਜਾਣਾ ਹੀ ਜਾਣਾ। ਗੱਡੀ ਧੁੱਪ ਕੇ ਆ ਰਹੀ ਹੈ, ਸਾਰੇ ਜਾਣੇ ਸੂਟ ਪਾ ਲਓ ਤਾਂ ਆਪਾਂ ਨਹਿਰ ਤੇ ਜਾਣਾ ਵੀਡੀਓ ਸ਼ੂਟ ਕਰਨ।
ਮੈਂ ਤਾਂ ਛਾਲ ਮਾਰਨ ਜਾਣਾ। ਵੀਡੀਓ ਸ਼ੂਟ ਕਰਨ ਆ ਸਣੇ ਬੂਥੇ ਲੈ ਕੇ ਜਾਣਾ।
ਛਾਲ ਹੀ ਮਾਰ ਦੇਣੇ ਜਿਹੜੇ ਹੈ।
ਵੀਡੀਓ ਸ਼ੂਟ ਆ ਬੂਥੇ ਲੈ ਕੇ ਕਰਨ ਜਾਣੀ।
ਬੂਥੇ ਤੇ ਚੰਗੇ ਨੇ, ਸੂਟ ਪਾ ਲਾਂਗੇ, ਬੂਥਿਆਂ ਨੂੰ ਕੀ ਹੈ ਲੈ।
ਚੱਲ ਠੀਕ ਆ।
ਉਹਨਾਂ ਨੇ ਗਗਨ ਦੀ ਡੈਂਟਿੰਗ ਫੈਂਟਿੰਗ ਕਰਾ ਕੇ ਲਿਆਓ। ਹਾਂ, ਗਗਨ ਨੂੰ ਛੱਡ ਉੱਥੇ ਡੈਂਟਿੰਗ ਫੈਂਟਿੰਗ ਹੋ ਜਾਣੀ ਆਪੇ ਹੀ।
ਯਾਰ
ਇਹੋ ਜਿਹੀ ਵੀਡੀਓ ਬਣਾ ਲੈਣੇ ਹੁੰਦੇ, ਇਹਨਾਂ 'ਚ ਵੀ ਕੌਨਫੀਡੈਂਸ ਹੈਗਾ।
ਇੱਦਾਂ ਦਾ ਵੀ ਹੋਣਾ ਚਾਹੀਦਾ।
ਤੇ ਤੁਸੀਂ ਬਣਾ ਲਓ, ਤੁਹਾਡੇ ਕੌਨਫੀਡੈਂਸ ਮਰ ਚੁੱਕੇ ਨੇ।
ਇੱਜ਼ਤ ਵੀ ਬਹੁਤ ਮਾਇਨੇ ਰਖਾਂਦੀ ਹੈ।
ਹੈਂ?
ਇੱਜ਼ਤ ਵੀ ਬਹੁਤ ਮਾਇਨੇ ਰੱਖਦੀ ਹੈ।
ਅਸੀਂ ਇੱਜ਼ਤ ਦੇ ਦਾਇਰੇ 'ਚ ਰਹਿ ਕੇ ਵੀਡੀਓ ਬਣਾਉਂਦੇ ਨਾ। ਨਹੀਂ, ਫਿਰ ਵੀ ਤਾਂ ਹੀ ਮੈਂ ਕਿਹਾ ਕੌਨਫੀਡੈਂਸ ਹੈਗਾ ਤੁਹਾਡੇ 'ਚ ਵੀ, ਤੁਸੀਂ ਬਣਾਓ।
ਆਹੋ, ਤੇ ਫਿਰ ਹੋਣਾ ਵੀ ਚਾਹੀਦਾ। ਇੱਜ਼ਤ ਤੋਂ ਵੱਧ ਕੇ ਕੀ ਹੈ?
ਸੁਰਿੰਦਰ ਵੀਰੇ ਨੇ ਐਵੇਂ ਨਹੀਂ ਕਿਹਾ ਹੈਗਾ ਕਿ ਮੈਂ ਕੱਲੀ ਤੁਹਾਡੀ ਵੀਡੀਓ ਇਹ ਨਹੀਂ ਦੇਖੀ ਵੀ ਹਨਾ ਵੀ ਤੁਸੀਂ ਗੱਲਾਂ ਕਰਦੇ ਜਾਂ ਕਿੱਦਾਂ।
ਹਾਂ।
ਮੈਂ ਤੁਹਾਡਾ ਇਹ ਚੀਜ਼ਾਂ ਦੇਖੀਆਂ, ਡਰੈਸਿੰਗ ਸੈਂਸ ਤੁਹਾਡਾ, ਵੀ ਤੁਸੀਂ ਇੱਕ ਸਰਦਾਰਾਂ ਦੀ ਫੈਮਿਲੀ ਕੀ ਹੁੰਦੀ ਏ ਹਨਾ, ਵੀ ਘਰ ਦੇ ਵਿੱਚ ਕਿੱਦਾਂ ਰਹਿਣਾ ਬੱਚਿਆਂ ਨਾਲ। ਤੇ ਸਾਡੀ ਮੰਮੀ ਦਾ ਪੈਣ ਦਾ ਤਰੀਕਾ ਬਹੁਤ ਵਧੀਆ।
ਹਾਂ, ਕਿੱਦਾਂ ਤੁਸੀਂ ਅੰਦਰ ਬੈੱਡ ਤੇ ਪੈ ਜਾਓ, ਦੇਖਣਾ ਹੀ ਤੁਸੀਂ ਤਾਂ ਸੌਂ ਗਏ, ਕੀ ਬਣ ਡਿਆ ਸੀ ਅਮਨ, ਇਹ ਕੋਈ ਡਰਨ ਡਿਆ ਸੀ।
ਹੋਰ ਕੀ, ਤੁਸੀਂ ਤਾਂ ਪਤਾ ਵੀ ਨੀ ਲੈਣ ਆਏ।
ਅਮਨ ਪਤਾ ਕੀ ਕਰ, ਤੁਸੀਂ ਤੇ ਤਾਂ ਪਤਾ ਵੀ ਨਹੀਂ ਲਿਆ, ਪਤਾ ਕੀ ਕਰਨ ਡਿਆ, ਅੱਗੇ ਪਿੱਛੇ ਅਵਤਾਰ ਨੂੰ ਬੁਲਾਵੇ ਨਾ, ਅਵਤਾਰ ਪਾਪਾ ਇੱਥੇ ਹੀ ਪੈ ਜਾਓ, ਬੈੱਡ ਤੇ ਹੀ ਪੈ ਜਾਓ, ਬੈੱਡ ਤੇ ਹੀ ਪੈ ਜਾਓ, ਇਹਦਾ ਸਾਹ ਨਾ ਨਿਕਲੇ ਇਹਦਾ।
ਗੱਲਾਂ ਜੋ ਕਰਨੀਆਂ ਬੜ
ਮੈਂ ਕਿਹਾ ਦੇਖ ਹੋਰ ਇੰਨਾ ਡਰਿਆ, ਇੰਨਾ ਡਰਿਆ ਜਿੰਨਾ ਵੀ
ਦੱਸ ਹੈ।
ਉਹਨਾਂ ਲਿਆਂਦੇ 11 1100 ਰੁਪਏ ਦੇ ਕੱਪੜਾ।
ਕਹਿ ਦੇ। ਲੈ ਪਾਓ ਚਾਹ ਕੇ ਬਾਬੇ ਨੂੰ ਬੁਲਾਣਾ ਅਰਦਾਸ ਕਰਨ।
ਰਾਤ ਫਿਰ ਤਾਂ ਹੋਊਗੀ ਤੋਂ ਕੰਮ ਚੱਲਣਗੇ।
ਹੈਂ, ਮੈਂ ਬਾਬੇ ਨੂੰ ਬੁਲਾਣਾ ਅਰਦਾਸ ਕਰਨ। ਇਹੋ ਜਿਹੀ ਰਾਤ ਨਾ ਆਵੇ ਪੁੱਤ, ਸੁੱਖ ਰੱਖੇ ਪਰਮਾਤਮਾ।
ਦਮਨ, ਕੱਲ ਦੀ ਵੀ ਛੁੱਟੀ, ਪਰਸੋਂ ਦੀ ਵੀ ਛੁੱਟੀ ਆ।
ਕਿਸੇ ਪਾਸੇ ਨਹੀਂ ਸੀ ਬਲਬ ਜਗਦਾ।
ਖਤਮ।
ਮੈਂ ਤਾਂ ਖੁਸ਼ ਨਹੀਂ ਹੈਗੀ, ਮੇਰੀ ਐਂਕਰਿੰਗ ਸੀਗੀ ਬਾਈ।
ਹਾਂ ਹਾਂ, ਐਂਕਰਿੰਗ ਕਿੱਧਰ ਸੀ?
ਫਿਰ ਉਧਰ ਦਿਖਾਓ ਨਾ।
11 ਨੂੰ।
ਬਸ ਕੱਲ ਦਾ ਫੰਕਸ਼ਨ ਸੀ, ਕੈਂਸਲ ਹੋ ਗਿਆ ਤਾਂ।
ਹਾਏ, ਰਾਤ ਆਪਾਂ ਸਲਾਹ ਕਰਨ ਡੀਆਂ ਕਿ ਸਵੇਰੇ ਇਹਦੀ ਡਰੈਸ ਲਿਆ ਕੇ ਤੇ ਇਹਨੇ ਫੰਕਸ਼ਨ ਅਟੈਂਡ ਕਰਨਾ ਹਨਾ।
ਉਹ ਤੇ ਦਮਨ ਰੱਖਣਗੇ ਫੰਕਸ਼ਨ, ਮੈਂ ਤਾਂ ਮੇਰਾ ਸਮਾਨ ਲਿਆਈ।
ਦਮਨ ਰੱਖਣਗੇ, ਵੈਸੇ ਤੂੰ ਆਪਣੀ ਪ੍ਰੈਕਟਿਸ ਕਰਦੀ ਰਹੀ, ਠੀਕ ਹੈ? ਹੈਂ।
ਮਾਰੇ ਮਾਰੇ।
ਪ੍ਰੈਕਟਿਸ ਤਾਂ ਹੈਗੀ ਹੈ।